ਲਓ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਅੱਜ ਬਾਹਲੇ ਦਿਨਾਂ ਬਾਅਦ ਅਸੀਂ ਪਾਰਕ 'ਚ ਆਏ ਹਾਂ। ਦਿਨ ਕਿਹੜੇ ਮਹੀਨੇ ਹੋ ਗਏ। ਤੇ ਪਾਰਕ ਦਾ ਮਤਲਬ ਤੁਸੀਂ ਹਾਲ ਦੇਖ ਸਕਦੇ ਹੋ। ਆਹ ਬੱਚੇ ਸਾਰੇ ਸੱਦ ਲਏ ਮੈਂ, ਮੈਂ ਕਿਹਾ ਤੁਸੀਂ ਘਰੇ ਵਿਹਲੇ ਬੈਠੇ ਫੋਨ ਦੇਖਿਆ ਨਾ, ਆਜੋ ਖੇਡੀਏ। ਪਾਰਕ ਦਾ ਹਾਲ ਤੁਸੀਂ ਦੇਖ ਸਕਦੇ ਹੋ। ਇੱਧਰ ਬੰਦੇ ਲੜ ਰਹੇ ਨੇ ਸਾਡੇ। ਨੈਟ ਉਹ ਪਿਆ ਦੇਖ ਲਓ ਮਿੱਤਰੋ ਪੱਟਿਆ। ਪਾਰਕ ਦਾ ਬੂਟੇ ਬਾਟੇ ਸਾਰੇ ਪੱਟੇ ਪਏ ਨੇ, ਕੰਧਾਂ ਕੁੰਧਾਂ ਡਿੱਗ ਗਈਆਂ, ਨੇਰੀ ਤੂਫਾਨ ਨੇ ਡੇਗਤੀਆਂ।
ਜਮਾ ਖਤਮ ਹੋ ਗਿਆ।
ਹੂੰ ਬੱਚੇ ਹੁਣ ਸਕੂਲੋਂ ਸਾਰੇ ਆ ਚੁੱਕੇ ਨੇ, ਸਾਰਿਆਂ ਨੂੰ ਮੈਂ ਸੱਦ ਲਿਆ, ਮੈਂ ਕਿਹਾ ਆਜੋ ਖੇਡੀਏ। ਘਰੇ ਬੈਠੇ ਨਹੀਂ ਇਹ ਫੋਨ ਹੀ ਦੇਖੀ ਜਾਂਦੇ ਨੇ।
ਨਾ ਜੀ ਨਾ, ਅਸੀਂ ਪਤੰਗ ਉਡਾਉਂਦੇ।
ਆਇਆ ਅੱਜ ਅਸੀਂ ਦੇਖਦੇ ਹਾਂ ਵੀ ਕੀ ਖੇਡੀਏ। ਕੀ ਖੇਡਣਾ ਬੱਚਿਓ?
ਕ੍ਰਿਕਟ।
ਹਾਂ ਇੱਥੇ, ਹਾਂ ਇੱਥੇ, ਹਾਂ ਇੱਥੇ।
ਲੁਕਣ ਮਿੱਚੀ।
ਤੂੰ ਦੱਸ,
ਦੇਖ ਲਾ, ਬੈਟ ਬਾਲ ਖੇਡਣਾ।
ਤੂੰ ਦੱਸ ਕੀ ਖੇਡਣਾ? ਹੁਣ ਤਾਂ ਸਿਆਣਾ ਹੋ ਜਾ ਜਸਨ ਚੀਮਿਆਂ ਵੀ ਤੁਸੀਂ ਸਾਡੇ ਤੋਂ ਜਵਾਕ ਕੁੱਟਣੇ। ਹੈਂ ਓਏ। ਦੱਸ ਕੀ ਖੇਡੀਏ?
ਲੁਕਣ ਮਿੱਚੀ ਆਂਦੇ ਕ੍ਰਿਕਟ ਖੇਡਦੇ ਨਾ।
ਹਾਂ ਚਲੋ ਬੈਟ ਬਾਲ ਹੀ ਖੇਡਦੇ ਹਾਂ, ਆਜੋ।
ਕਰਨ ਨੂੰ ਓਏ ਮੈਂ ਇੰਨਾ ਕਿ ਨਹੀਂ ਮੰਨਣਾ, ਤੁਸੀਂ ਦੋਨੇ ਇੱਧਰ ਕਰ ਲਓ।
ਹਾਂ ਇੱਥੇ ਟੀਮਾਂ ਮੰਗੀਆਂ ਜਾ ਰਹੀਆਂ ਨੇ, ਮੁੰਡੇ ਕਹਿੰਦੇ ਬੈਟ ਬਾਲ ਖੇਡਣਾ ਅੱਜ।
ਮੈਂ ਇੱਧਰ ਆਇਆ ਤਾਂ ਆਹ ਦੇਖੋ ਜੀ, ਬੰਦਾ ਇੰਨਾ ਮੋਟਾ ਕੜਾ ਪਾਉਂਦਾ ਜੀ।
ਖੜ ਜਾ ਤੂੰ।
ਇੱਧਰ ਬੱਕੀ ਖੁੱਲਣ ਚ ਇੱਕ ਸਕਿੰਟ ਨਹੀਂ ਮੇਰੇ ਕੰਨੀ ਆਇਆ ਜੀ।
ਕਿਹੜਾ?
ਨਾ ਭਾਈ, ਇਹਨਾਂ ਦੋਨਾਂ।
ਓਏ ਨਾ ਬਈ, ਕਿਉਂ ਯਾਰ, ਸਾਰੇ ਮੇਰੇ ਕਣੀ ਹੋਮੋਗੇ ਓਏ। ਇੱਧਰ ਹੋਵੋ ਦੋ ਤਿੰਨ ਜਾਣੇ। ਕਿਹੜਾ ਕਰਾਂ ਮੈਂ ਆਪਦੇ ਕਣੀ? ਕਿਹੜਾ ਕਰਾਂ ਮੈਂ ਆਪਦੇ ਕਣੀ? ਕੱਲ ਵਾਲੀ ਸੱਟ ਰਾਸ ਨਹੀਂ ਆਈ ਤੇਰੀ ਓਏ। ਲਓ ਜੀ ਦੱਸੋ, ਫਿਰ ਬੋਲੋਗੇ?
ਖੜ ਜਾ, ਦੱਬਿਆ ਹੋਇਆ।
ਪਰਾਂ ਰਹੋ ਓਏ।
ਓਹੋ, ਸਾਡੇ
ਸਾਫ ਬੈਟਿੰਗ
ਦੋਨੇ ਸਾਈਡ ਵੀ ਸਾਫ ਆ।
ਸਾਫ ਕੇ ਦੋਨੇ ਪਾਸੇ ਕਿਵੇਂ ਸਾਫ ਹੋ ਗਏ?
ਲੈ।
ਸਾਫ ਆ ਉਹ ਜੀ। ਸਾਡੀ ਬੈਟਿੰਗ ਜਿਵੇਂ ਤੁਹਾਨੂੰ ਪਤਾ ਆ ਚੁੱਕੀ ਆ।
ਬਈ ਅਸੀਂ ਸਭ
ਪਹਿਲਾਂ ਅਸੀਂ ਆਹ ਸ਼ਾਨਦਾਰ ਪਲੇਅਰ ਨੂੰ ਭੇਜਿਆ ਬੈਟਿੰਗ ਕਰਨ। ਤਰੋ ਇੱਟਾਂ ਆਪਦੇ ਹਿਸਾਬ ਨਾਲ ਧਰ ਲਓ ਤੁਸੀਂ। ਇੱਧਰ ਹੋ ਜਾ ਬੱਚੇ, ਐਂ ਬਾਤ ਹੁੰਦੀ ਆ। ਇੱਕ ਜਣਾ ਪਿੱਛੇ ਖੜੋ ਬਾਲ ਵਾਸਤੇ। ਪਹਿਲੀ ਬਾਲ ਐਂ ਲੰਘੀ।
ਕਿੰਨੇ ਓਵਰ ਨੇ?
ਓਵਰ ਪੁੱਤ ਤਿੰਨ ਨੇ। ਲਓ ਜੀ ਬਾਲ ਦੂਜੀ, ਫੀਲਡਿੰਗ ਕਰਾਓ ਬੱਚੇ, ਤੁਸੀਂ ਤਾਂ ਆਏ ਖੜੇ ਹੋ।
ਨਹੀਂ ਗਮਨ।
ਚਲੋ ਸ਼ੁਰਲੀ ਆਊਟੀਆਂ ਤੂੰ ਤਾਂ, ਮੈਂ ਦੇਖ ਲਿਆ ਤੇਰਾ ਮੂੰਹ।
ਤਿੰਨ ਬੋਲਾਂ ਲਈ ਇੰਨੀ ਉੱਚੀ ਪਾਉਂਦਾ।
ਲੈ ਫਿਰ ਤੂੰ ਅੱਗੇ ਹੋ ਕੇ ਬਾਲ ਠੋਕਣਾ। ਆ ਗਈ ਬਾਲ ਉਧਰ ਦੂਜੇ ਪਾਸੇ। ਤੀਜੀ ਬਾਲ ਆ ਪਹਿਲੇ ਦੀ। ਚੱਲ ਲਾਸਟ ਬਾਲ ਆ ਤੇਰੀ, ਤੇਰੀ ਲਾਸਟ ਬਾਲ ਆ। ਚੱਲ ਏ ਆਏ ਓਏ ਉੱਡ ਜਾ, ਭੱਜ ਓ ਭੱਜ ਭੱਜ। ਅੜ ਗਿਆ ਤੀ ਕੰਮ, ਬ੍ਰੇਕਾਂ ਫੇਲ। ਚੱਲ ਆ ਜਾ ਇੱਧਰ ਆ ਜਾ ਬਸ ਹੁਣ।
ਮੈਂ ਗੇਰੀ ਲਾਤਾ।
ਭੱਜਦਾ ਨਹੀਂ ਹੈਗਾ ਪਹਿਲਾਂ। ਫੜ ਲਓ ਬੈਟਿੰਗ, ਨਹੀਂ ਮੈਂ ਬੈਟ ਜਾ ਖੋਲੂ। ਓਏ ਡਬਲ ਖੜਦਾ ਖੜਦਾ ਡਬਲ ਖੇਡ ਜੂ ਇਹ, ਕਰ ਲੈ ਬੈਟਿੰਗ, ਫੇਰ ਨਹੀਂ ਆਉਣੀ। ਕਰ ਓਏ ਤੂੰ ਕਰ, ਉਹ ਕਰ ਲਓ ਯਾਰ, ਕਿੰਨੀ ਹੌਲੀ ਬਾਲ ਪਾਉਂਦਾ ਉਹ। ਚੌਥੀ ਬਾਲ ਆ ਓਏ ਪਹਿਲੇ ਦੀ। ਇੱਧਰ ਆ ਜਾ, ਚੱਲ ਬਈ ਜੜ ਦੇ। ਬਾਹਰੇ ਮਾਰੀ, ਬਾਹਰੇ ਮਾਰੀ ਨਾ, ਆਊਟ ਨਹੀਂ ਹੈਗਾ ਇੱਧਰ। ਚਾਰ ਬੋਲਾਂ, ਜ਼ੀਰੋ ਨੰਬਰ। ਚੱਲ ਚਲੋ ਬਾਹਰੇ ਆਊਟ। ਉਹ ਬੈੜ ਆ। ਇੱਕ ਨੰਬਰ,
ਬੈਠ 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 ਬੈਠ।
ਇੱਕ ਨੰਬਰ ਹੋ ਗਿਆ। ਬੋਲਾਂ ਹੋ ਗਈਆਂ ਚਾਰ, ਪੰਜਵੀਂ ਆਊਗੀ ਹੁਣ ਦੁਬਾਰੇ। ਚਲੋ ਜੀ, ਚਲ ਏ ਆਈ ਤੇਰੇ, ਬਾਜਾ ਬਾਜਾ ਬਾਜਾ। ਨੰਬਰ ਦੋ ਹੋ ਚੁੱਕੇ ਨੇ, ਦੋ ਨੰਬਰ, ਪੰਜ ਬੋਲਾਂ। ਇਹ ਲਾਸਟ। ਓਹ ਹੋ, ਬਚ ਗਿਆ, ਬਚ ਗਿਆ। ਉਹ ਪੰਜਵੀਂ ਦੀ ਇਹ ਹੋਰ ਬੈਟ ਪਾ ਗਿਆ ਦੋ, ਉਹ ਇੱਕ ਬੈਟ ਪਾ ਕੇ ਗਿਆ ਚੌਥੀ ਆ, ਪੰਜਵੀਂ ਦੀ। ਕਰ ਓਏ, ਇੱਕ ਰਹਿ ਗਈ ਇਹਦੀ, ਲਾਸਟ ਬਾਲ ਆ ਪਹਿਲੇ ਓਵਰ ਦੀ। ਇਹ ਠੱਪਾ ਹੋ ਗਈ ਉਧਰ।
ਚੜੀ ਨਹੀਂ ਯਾਰ, ਇੱਕ ਬੈਟ ਹੋਇਆ।
ਇੱਕ ਓਵਰ ਪੂਰਾ ਹੋ ਗਿਆ। ਦੂਜੀ ਬਾਲ, ਦੂਜੇ ਓਵਰ ਦੀ ਦੂਜੀ ਬਾਲ। ਚੱਲ
ਉਹ ਪਹਿਲੀ ਓਏ, ਪਹਿਲੀ।
ਹੈ ਪਹਿਲੀ ਕਿਉਂ ਪਹਿਲੀ?
ਪਹਿਲੀ ਆ ਉਹ, ਮੈਂ ਮਾਰੀ।
ਅੱਛਾ ਤੈਂ ਮਾਰੀ ਦਿਓ। ਪਹਿਲੀ ਬਾਲ ਆ ਉਹ ਦੂਜੇ ਦੀ। ਏ ਆਏ ਚੱਕ, ਆਊਟ।
ਆਏ ਹਾਏ,
ਉਹ ਬਚ ਗਿਆ, ਬਚ ਗਿਆ। ਆਏ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਚੱਕ ਲਾ। ਆਏ ਓਏ, ਉਹ ਕਿਸਮਤ ਕਿੰਨੀ ਤੇਜ਼ ਆ, ਉਹ ਤੇ ਵੱਜ ਕੇ ਆ ਗਈ ਵਾਪਸ। ਬਾਗੀ ਦੀ ਨਹੀਂ ਤਾਂ।
ਓਏ ਐਕਟੀ ਪੂਰੀ ਦੱਬ ਕੇ ਮਾਰੀ।
ਨੰਬਰ ਕਿੰਨੇ ਹੋ ਗਏ ਆਪਣੇ? ਤਿੰਨ ਹੋ ਗਏ ਹਨਾ, ਇੱਕ ਬੈਟ ਦੀ ਸੱਚ। ਚੱਲ ਪੁੱਤ, ਆਏ ਬੱਲਾ ਬੱਲਾ। ਦੋ ਬਾਲਾਂ ਹੋ ਗਈਆਂ ਮੁੰਡਿਓ। ਆਏ ਕੈਚ। ਤੀਜੀ ਬਾਲ ਦੂਜੇ ਓਵਰ ਦੀ। ਖੜ ਜਾ, ਤੂੰ ਕਿਉਂ ਪੰਗੇ ਲੈਣਾ ਵਿੱਚ? ਉਹਨੂੰ ਖੇਡ ਲੈਣ ਦੇ। ਚਾਏ ਚੌਕਾ ਓਏ, ਛੱਕਾ ਓਏ, ਆਏ ਛਾ ਗਿਆ ਓਏ ਮੁੰਡਾ, ਬੱਲੇ ਬੱਲੇ। ਫੜ ਲਓ ਹੁਣ ਬੈਟੇ ਤੋਂ ਬਸ, ਇਹ ਦੁਆ ਚ ਆਊਟ ਹੋਊਗਾ ਇਹ। ਫੜ ਲਓ, ਆ ਜਾਂਦਾ ਇਹਦਾ ਸਿੱਕਾ। ਨੰਬਰ ਜੋੜ ਗਿਆ ਮੁੰਡਾ।
ਨੌ ਨੰਬਰ ਹੋ ਗਏ।
ਮੱਥਾ ਟੇਕ ਲੈ ਪੁੱਤ ਕੇਰਾਂ ਹੁਣ ਧਰਤੀ ਮਾਤਾ ਨੂੰ ਮੱਥਾ ਟੇਕ ਦੇ। ਹਾਏ ਤੇਰੇ ਸਦਕੇ। ਸਿੱਕਾ। ਨੰਬਰ ਹੋ ਗਏ ਆਪਣੇ ਤਿੰਨ ਪਹਿਲਾਂ ਹੀ, ਨੌ ਹੋ ਗਏ, ਨੌ ਹੋ ਗਏ, ਨੌ।
ਸਤਿ ਸ੍ਰੀ ਅਕਾਲ।
ਚੱਲ ਏ ਆਈਓ, ਬਾਜਾ ਬਾਜਾ ਬਾਜਾ। ਏ ਓ ਕਿੱਧਰ ਕਿੱਧਰ ਵਾਰੀ ਵਾਲਾ। ਦਸ ਨੰਬਰ ਹੋ ਗਏ ਓਏ, ਦਸ ਨੰਬਰ ਹੋ ਚੁੱਕੇ ਨੇ।
ਲਓ ਜੀ ਪੰਜਵੀਂ ਬਾਲ, ਇਹ ਨਤੀਜਾ ਤੁਹਾਡੇ ਸਾਹਮਣੇ ਐ, ਆਊਟ। ਬੱਲਾ ਬੱਲਾ। ਲਓ ਹੁਣ ਕੋਚ ਸਾਹਿਬ ਜਾਣਗੇ। ਚੱਲ ਪੁੱਤ ਪਰਾਂ।
ਲੈ ਮੈਂ ਬਣਾਵਾ। ਆਪਣੇ ਦਸ ਦਸ ਨੇ ਆਪਣੇ ਨੌ ਨੇ।
ਹੈ ਕੀ ਨੰਬਰ ਆ?
ਦਸ ਨੇ, ਦਸ ਨੇ।
ਖੜ ਜਾ ਇੱਕ ਇੱਕ ਮਿੰਟ ਖੜ ਜਾ, ਜੈਕਟ ਲਾ ਦਈਏ।
ਓਏ ਸਿੱਧਾ ਤਾਂ ਕਰ ਲੈ ਇਹਨੂੰ।
ਲਾ ਲਾ ਉੱਥੇ ਧਰ ਕੇ ਆ।
ਇੱਕ ਬਾਲ ਬਾਈ ਸਿੰਪਲ।
ਆ ਉੱਥੇ ਧਰ ਕੇ ਆ, ਕੁਰਸੀ ਤੇ ਛੱਡ ਦੇ।
ਕਣ ਓਏ ਚਾ
ਕਿੰਨਵੀਂ ਆ? ਪ- ਪੰਜ ਛੇਵੀਂ ਆ ਨਾ ਦੂਜੇ ਦੀ। ਚੱਲ ਪਰਾਂ ਹੋ ਜਾ, ਸਿਰ ਤੇ ਲਾਉਂ ਤੇਰੇ। ਇੱਧਰ ਮੈਨੂੰ ਦਿਖਾਓ ਕੰਜਰ ਦੇ।
ਛੱਕਾ।
ਲੈ ਫੜ ਓਏ, ਫੜੀ ਓਏ, ਫੜ ਲੈ।
ਇਹ ਤਾਂ ਓਏ ਕੱਟ ਦਾ ਕੱਟੀ ਨਾ।
ਮੈਨੂੰ ਮੈਨੂੰ ਪਤਾ, ਮੈਨੂੰ ਪਤਾ ਹੈ।
ਉਹ ਕੱਟੀ, ਉਹ ਹਟ ਜਾ, ਲੈ ਫੜ ਲੈ ਲੈ ਲੈ।
ਕੈਮਰੇ ਤੋਂ ਹੱਥ ਪਰਾਂ ਕਰੋ ਬੱਚਿਓ। ਇਹ ਮੇਰਾ ਵਾਰਮ ਅਪ ਹੋਇਆ ਹਲੇ।
ਇੱਧਰ ਆ, ਇੱਧਰ ਆ।
ਓਏ ਆ ਪਈਆ ਬਾਲ ਇੱਥੇ
ਉਹ ਉਧਰ ਕਿਹਦੀ ਬਣਾਉਣਾ?
ਆ ਪਈਆ।
ਚੜਦਾ ਓਏ ਮੀਤੀ, ਵਲੌਗ ਬਣ ਰਿਹਾ ਇੱਧਰ। ਮੀਤੀ ਦੇਖ ਤੇ ਚੜ ਜਾ।
I am gangster.
ਹਣਾ ਵੀ ਤੂੰ ਗੈਂਗਸਟਰ ਆ।
ਲਓ ਬਾਲ ਆ ਚੁੱਕੀ ਆ।
ਤੀਜੇ ਓਵਰ ਸਟਾਰਟ।
ਓਏ ਦਸ ਦਸ ਨਹੀਂ, ਦਸ ਨੇ, ਦਸ ਨੇ।
ਨੌ ਉਹ ਦਸ ਨਾ ਵੀ ਦਸ ਨੇ, ਉਹੀ ਕਹੀ ਜਾਂਦੇ ਨੇ ਇਹ ਲੋਕ।
ਚਲੋ ਉਸਤਾਦ ਜੀ, ਤੀਜਾ ਲਾਸਟ ਓਵਰ ਇੱਧਰ ਰਖਾ।
ਓਏ ਗਿਆਰਾਂ ਹੋ ਗਈ ਤੀ,
ਆ ਥੂ ਗੋਸਾ।
ਉਹ ਗਿਆਰਾਂ ਹੋ ਗਈ ਤੀ।
ਉਹ ਤੇਰੇ ਵਾਲਾ ਮਿਲਾ ਕੇ ਦਸ ਹੋਏ ਨੇ।
ਕਿਹੜੇ?
ਮੇਰਾ ਰਨ ਹੋ ਗਿਆ ਤੀ।
ਉਹ ਦਸ ਹੀ ਨੇ, ਉਹ ਤਾਂ ਨੌ ਹੋਏ ਸੀ, ਤਿੰਨ ਕਹਿੰਦਾ ਸੀ, ਛੇ ਛੱਕਾ ਇਹ ਲਾਤਾ।
ਚਲੋ ਜੀ ਦੂਜੀ ਬਾਲ ਆ ਦੂਜੀ।
ਚੌਕਾ
ਬੈਠਣਾ ਟੁੱਟ ਜੀ। ਓਏ ਤੈਨੂੰ ਬਣਾਉਣੀ ਨਹੀਂ ਆ ਰਹੀ।
ਬੀਗਾ ਹੋ ਗਿਆ।
ਚੱਲ ਓਏ
ਇੱਥੇ ਗਿਆਰਾਂ ਰਨ,
ਗਿਆਰਾਂ ਰਨ।
ਆ ਕੀ ਹੋ ਗਿਆ ਵੀ?
ਕੋਹਲੀ
ਵਿਰਾਟ ਕੋਹਲੀ।
ਬਾਲ ਤਾਂ ਪਿੱਛੇ ਨਹੀਂ ਰੋਕ ਲਈ। ਕਿੰਨਵੀਂ ਆ? ਪਿੱਛੇ ਚੱਲ।
ਚੌਥੀ, ਤੀਜੀ, ਤੀਜੀ।
ਕਿੰਨਵੀਂ ਆ?
ਚੌਥੀ, ਤੀਜੀ।
ਚੌਥੀ ਆ।
ਓਏ ਕਾਈ ਦੀ ਰਹਿ ਗਈ ਸੀ, ਉਹ ਕਿੱਥੇ ਉਹਨੇ?
ਓਏ ਤੀਜੀ ਆ। ਉਹਦੇ ਲਈ ਦੂਜੇ ਓਵਰ ਦੀ ਲਾਸਟ ਖੇਡ ਕੇ ਗਿਆ ਮੈਂ। ਦੋ ਆ ਹੁਣ ਪੈ ਗਈਆਂ।
ਕਹਿੰਦੇ ਮਿੱਤਰੋ ਬਾਲ
ਪਹਿਲੀ ਚ ਤਾਂ ਉਤਰ ਗਈ। ਮੇਰੀ ਗੱਲ ਤਾਂ ਨਾ ਵੀਡੀਓ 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 ਆਇਓ ਦੇਖ ਲਓ।
ਬਾਟੋ।
ਯਾ
ਓਏ ਪਹੁੰਚ ਗਏ
ਕਿੰਨੇ ਹੋ ਗਏ?
ਬਾਰਾਂ।
ਬਾਰਾਂ।
ਬਾਰਾਂ ਹੀ ਹੋਏ ਨੇ ਓਏ।
ਕਹਿੰਦੇ ਵਿਊ ਦੇਖੋ ਮਿੱਤਰੋ।
ਓਏ ਮੈਨੂੰ ਤਾਂ ਦਿਖਾ ਯਾਰ।
ਉਹ ਛੱਕਾ, ਇੱਕ ਛੱਕਾ ਮਾਰੀ ਵਿਰਾਟ
ਚੱਲ
ਓਏ
ਕੋਹਲੀ। ਭੱਜ।
ਬਾਲ ਆ ਗਈ, ਬਾਲ ਆ ਗਈ, ਬਾਲ ਆ ਗਈ।
ਓਏ ਸਰੀਰ ਤਾਂ ਗਰਮ ਕਰ ਲੈਣ ਦੋ।
ਉਹ ਖੜ ਕੇ ਨਹੀਂ ਬੱਲੇ। ਪੰਜਵੀਂ ਬਾਲ। ਓਏ ਤਰਨ ਨੇ ਪਿੱਛੇ ਰੋਣੀ।
ਪੰਜਵੀਂ ਆ ਚੱਲ।
ਓਏ ਮੇਰੇ ਤਾਂ ਪੈਰ ਵੀ ਲੱਗਿਆ।
ਪੰਜਵੀਂ ਚੱਲ।
ਬਾਰਾਂ ਨੇ।
ਬਾਰਾਂ ਨੇ। ਚੱਲ
ਹਾਂ ਇਹ ਇੱਥੇ ਓਏ
ਛਿੱਕਾ, ਚੌਕਾ।
ਲਾਸਟ ਚੱਲ
ਉਹ ਸਿੱਕਾ ਓਏ ਇੱਕ ਭਾਈ ਮਣੇ।
ਵਾਲੀ
ਚਾਚਾ ਲੱਗਦਾ ਝੋਟਿਆ।
ਕਰਤੀ ਦੀ ਸਾਲ।
ਚਲੋ ਬਈ।
ਆ ਜਾ ਬਈ। ਟਾਰਗੇਟ ਹੈਗਾ ਤੇਰਾਂ ਨੰਬਰਾਂ ਦਾ।
ਸਣੀ, ਸਣੀ ਚਾਚੂ ਬੰਦ ਕਰ ਦੋ।
ਕਰ ਦੇ ਬੰਦ। ਪਾਉਣਾ ਬੋਲ ਇਧਰ ਫੜਾ ਬਾਈ।
ਭਾਈ ਬਣੇ।
ਨਹੀਂ ਚਾਚਾ, ਇਧਰ ਫੜਾ, ਫੜਾ ਇਧਰ।
ਚਾਚਾ ਜੀ, ਚਾਚਾ ਹੁੰਦਾ ਆਪਦੇ ਘਰੇ।
ਇਹ ਬਾਅਦ ਚੋਂ ਪਾ ਲਈ।
ਚਾਚਾ ਹੁੰਦਾ।
ਲੈ ਬਣਾ ਪੁੱਤ ਓਏ, ਇੱਕ ਵਜਾਣਾ ਬਹਿ ਕੇ ਬਣਾ ਦੋ।
ਭਾਈ ਭਾਈ। ਓਏ ਫੀਲਡਿੰਗ ਕਰ ਓਏ।
ਫੀਲਡਿੰਗ ਕਰਵਾਈ ਆ।
ਕੌਣ ਕਰੂਗਾ? ਲਓ ਜੀ, ਪਹਿਲੇ ਓਵਰ ਦੀ ਪਹਿਲੀ ਬਾਲ ਆ।
ਆ ਪਤਾ ਨਹੀਂ ਕੀ ਆ ਫੋਨ ਪੇ ਇੱਥੇ।
ਤੇਰਾਂ ਨੰਬਰਾਂ ਦਾ ਟਾਰਗੇਟ ਆ।
ਹੋਰ ਨਹੀਂ ਨੇਗੀ ਤਰਨ।
ਗੱਲ ਸੁਣਾ, ਗੰਦ ਨਹੀਂ ਪਾਉਣਾ ਹੈਗਾ। ਉਹ ਮੈਂ ਵੀ ਪਿਆਰ ਨਾਲ ਹੀ ਪਾਉਂਗਾ। ਇੱਕ ਵਾਰ ਹੋ ਚੁੱਕੀ ਆ, ਦੂਜੀ ਬਾਲ ਆ ਹੁਣ।
ਏ ਚਿੱਕਾ।
ਲੈ ਇਹ ਇੱਥੇ
ਓਹ, ਬਚ ਗਿਆ ਓਏ।
ਮਾੜੇ ਅੱਗੇ ਪਾਈ ਸੀ।
ਚਲੋ ਤੀਜੀ ਬਾਲ।
ਭੱਜਣਾ ਭੱਜਣਾ ਪਊ ਮਾੜਾ ਮੋਟਾ। ਆ ਫੜੀ ਧਰਨ ਫੋਨ।
ਠੀਕ ਹੈ ਜੀ, ਤੀਜੀ ਆ। Okay sir.
ਐ ਤੇਰੇ ਲਵੇ ਨੇ ਨਾ
ਹੁਣ ਮੈਨੂੰ ਬਾਲ ਦੇ ਸਣੀ ਤੇਰੇ
ਲੈ ਸਿੱਧਾ ਕਾਹਤੋਂ ਬਣਾਈ ਜਾਂਦਾ ਵਾ?
ਮਿੱਤੀ ਲੋਣੇ
ਓਏ ਸਿੱਧਾ ਰੱਖ ਪਾਉਣਾ,
ਕਿਹੜਾ ਮਿੱਟੀ ਕੌਣ ਆ ਹੁਣ?
ਚੀਜ਼ੀ ਲੈਣ ਗਿਆ ਹੋਇਆ।
ਅਰਾਂ ਪਰਾਂ ਨਾ ਕਰ। ਚੌਥੀ,
ਪੰਜ
ਵਾਹ, ਪੰਜਵੀਂ ਓਏ, ਲਾਸਟ ਬਾਲ ਆ।
ਏ ਸਿੱਕਾ।
ਆਊਟ।
ਤੇਰੀ
ਆਊਟ।
ਤੇਰਾ ਸਿੱਕਾ ਲਾ ਦੇ। Out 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 out.
ਲੈ।
ਹੁਣ ਬਾਲ ਲੈਣ ਗਏ ਨੇ, ਅਸੀਂ ਪੌਜ਼ ਕਰਦੇ ਹਾਂ ਥੋੜਾ ਜਿਹਾ, ਰੁਕੋ।
ਤੀਜੀ।
ਤੀਜੀ ਬਾਲ,
ਗੁੱਡਾ ਐਂ ਕਰਦਾ ਰਹੀ।
ਤੀਜੀ ਬਾਲ, ਤੀਜੀ ਬਾਲ ਜਿੱਤਣ ਵਾਲੇ ਆ।
ਚੌਥੀ ਬਾਲ।
ਇੰਨਾ ਰੋਂਦੇ ਵੀ ਨਾ, ਠੀਕ ਆ, ਬਾਹਲਾ ਹੀ ਨਾ, ਠੀਕ ਆ, ਸਿੱਧਾ ਫੜ ਕੇ ਦੇ ਦੇ।
ਹੁਣ ਦੂਜੀ ਕਰਾ। ਹੁਣ ਤਾਂ ਤੀਜੀ ਬਾਲ ਕਰਾ। ਚੌਥੀ ਬਾਲ ਆ ਰਹੀ ਹੈ ਭਾਈ।
ਐ ਕਹੇ ਤਾਂ ਨਹੀਂ ਹੋਣਾ ਮੇਰੇ ਤੋਂ।
ਕੈਚ ਬਹੁਤ ਘੈਂਟ ਆ।
ਆ ਗਈ ਓਏ। ਓਹੋ ਨਾ ਯਾਰ, ਮੈਂ ਵੀ ਬੇਇੱਜ਼ਤੀ ਕਰਾਈ ਆ, ਪਰ ਮੈਂ ਤਾਂ ਕੱਚ ਕਰਾਈ ਆ, ਖੇਡ ਕੇ ਗਿਆ ਓਏ, ਪਰ ਸ਼ਾਟ ਤਾਂ ਨਹੀਂ ਲਾਇਆ। ਆਊਟ ਨਹੀਂ ਹੋਇਆ ਹਲੇ। ਹਾਂ, ਪੰਜਵੀਂ। ਕਿੰਨਾ ਨੇ ਆਪਣੇ ਹੈਗੇ ਨੇ? ਚੌਦਾਂ।
ਮੀਤੀ ਓਏ, ਮੀਤੀ, ਮੀਤੀ ਓਏ,
ਇਹਨਾਂ ਦੇ ਤਾਂ ਸੱਤ
ਦੋ ਬੋਲਾਂ ਰਹਿ ਗਈਆਂ।
ਆ ਬਹਿ ਜਾ।
ਹਲਾਈ ਜਾਂਦਾ ਉਹਨੂੰ। ਪੰਜਵੀਂ ਆ।
ਇਹ
ਵਲੌਗ ਬਣਾਉਣਾ ਦੋਨੇ ਕਹਿ ਰਹੇ ਅਸੀਂ ਤਾਂ ਵਲੌਗ ਬਣਾਉਣਾ।
ਉਧਰ
Last ball friends, last ball.
Hello ਭੈਣ ਚੋ, ਹੈਲੋ ਤੂੰ ਕਰ ਲਾ, ਹੈਲੋ ਤੂੰ ਕਰ।
ਹੁਣ ਤਾਂ ਲੱਗਣ ਵਾਲੀ ਕੁਛ ਆ, ਜੇ ਲਾ ਛਿੱਕਾ ਵੀ ਲੱਗ ਗਿਆ ਯਾਰ ਤਾਂ ਵੀ ਨਹੀਂ ਜਿੱਤ ਰਹੇ ਤੁਸੀਂ।
ਡਰਾਉ।
ਚੱਕ ਓਏ,
ਚੱਕ ਸ਼ਾਟ।
ਚੌਕਾ ਲੱਗਿਆ, ਹਾਰ ਗਏ।
ਚੌਕਾ।
ਜਿੱਤ ਕੇ ਆ ਜਾਓ ਮੁੰਡਿਓ ਆਪਾਂ।
ਬੰਦ।
ਕਿੱਧਰ ਆਇਓ?
ਆ ਜਾਓ, ਜਿੱਤ ਗਏ ਆਪਾਂ, ਬੈਟਿੰਗ ਹੈ, ਆ ਜਾਓ।
ਸਨੀ, ਚਲੋ।
ਲਓ ਮਿੱਤਰੋ, ਖੇਡ ਖੂਡ ਕੇ ਸਾਰੇ ਬੱਚੇ ਹੁਣ ਚੱਲੇ ਘਰਾਂ ਨੂੰ। ਆਪਾਂ ਤੁਹਾਨੂੰ ਮਿਲਦੇ ਹਾਂ ਸਵੇਰੇ ਸਵੇਰੇ, ਆਪਣੇ ਜਾਣਾ ਵਿਆਹ ਤੇ ਸਵੇਰੇ ਮਿਲਦੇ ਹਾਂ ਹੁਣ ਸਾਰਿਆਂ ਨੂੰ। ਤਿਆਰ ਤਿਉਰ ਹੋ ਕੇ ਚੱਲੇ ਵਿਆਹ। ਵਿਆਹ ਬਹੁਤ ਆ ਰਹੇ ਨੇਗੇ ਤੇ ਪਹਿਲਾਂ ਦੋ ਵਿਆਹ ਆਪਾਂ ਨੂੰ ਕੁੜੀਆਂ ਦੇ ਆਏ ਸੀਗੇ, ਅੱਜ ਆਪਾਂ ਚੱਲੇ ਮੁੰਡਿਆਂ ਵਾਲਿਆਂ ਕਨੀ ਚੱਲੇ ਅੱਜ ਆਪਾਂ, ਤੇ ਸਾਰੇ ਆਉਣਗੇ ਉੱਥੇ, ਪਿੰਡ ਵਾਲੇ ਸਾਰੇ ਇਕੱਠੇ ਹੋਣਗੇ ਅੱਜ। ਬਾਕੀ ਚੱਲਦੇ ਹਾਂ ਪੈਲਸ ਜਿਹੜੀ ਉੱਦੇ ਗਏ ਸੀ ਆਪਾਂ ਪਿਛਲੇ ਵਲੌਗ 'ਚ, ਉਹਦੇ ਕੋਲ ਹੀ ਆ ਗਈ ਪੈਲਸ। ਤੇ ਬਾਕੀ ਚੱਲਦੇ ਹਾਂ, ਪਾਉਣੇ ਆ ਮਿੱਤਰੋ ਖੱਦੂ ਬਹੁਤ ਵਿਆਹ ਜਾ ਕੇ ਵਿਆਹ 'ਚ। ਬਣੇ ਰਹੋ ਵਲੌਗ ਨਾਲ ਐਂਡ ਤੱਕ। ਚੱਲਦੇ ਹਾਂ ਫਿਰ ਆਪਾਂ ਤੇਲ ਤੂਲ ਪਵਾਉਣੇ ਆ ਗੱਡੀ 'ਚ, ਫਿਰ ਚੱਲਦੇ ਹਾਂ ਪੈਲਸ। ਲਓ ਮਿੱਤਰੋ, ਆਪਾਂ ਸੰਗਰੂਰ ਪਹੁੰਚ ਚੁੱਕੇ ਹਾਂ ਤੇ ਤਰਨੀ ਦਾ ਫੋਨ ਆ ਗਿਆ ਆਪਾਂ ਨੂੰ, ਕਹਿੰਦਾ ਅਸੀਂ ਸੰਗਰੂਰ ਹੀ ਖੜੇ ਆਂਗੇ। ਤੇ ਬਾਕੀ ਆਪਾਂ ਮਿਲਦੇ ਆ ਉਹਨਾਂ ਨੂੰ, ਫਿਰ ਚੱਲਦੇ ਹਾਂ ਆਪਾਂ ਸਿੱਧਾ ਪੈਲਸ 'ਚ। ਲਓ ਜੀ, ਤਰਨੀ ਉਰੇ ਆ ਚੁੱਕੇ ਨੇ ਤੇ ਹੁਣ ਆਪਾਂ ਚੱਲਿਆਂਗੇ ਪੈਲਸ 'ਚ। ਸੰਗਰੂਰੋਂ ਤੁਰ ਪਏ ਆਪਾਂ, ਬਾਕੀ ਤੁਹਾਨੂੰ ਮਿਲਦੇ ਹਾਂ ਆਪਾਂ ਪੈਲਸ 'ਚ ਜਾ ਕੇ। ਲਓ ਮਿੱਤਰੋ, ਪੈਲਸ 'ਚ ਆਪਾਂ ਪਹੁੰਚ ਚੁੱਕੇ ਹਾਂ, ਸਾਹਮਣੇ ਆ ਗਈ ਪੈਲਸ ਤੇ ਕਰਦੇ ਹਾਂ ਐਂਟਰ ਪੈਲਸ 'ਚ, ਫਿਰ ਮਿਲਦੇ ਹਾਂ ਤੁਹਾਨੂੰ ਗੱਡੀਆਂ ਲਾ ਕੇ। ਕੀ ਸਰ, ਸਨੈਪ ਸਨੈਪ ਤੇ ਜ਼ੋਰ ਆ ਜਾਓ।
ਮੈਂ ਪਾਲੀ ਵਾਂ।
ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ, ਕੀ ਹਾਲ ਆ ਸਨੀ?
ਠੀਕ ਠਾਕ, ਵਧੀਆ। ਕਾਇਮ ਆ ਗੱਡੀ ਹੈ?
ਪੂਰੀ ਪੂਰੀ ਨਾ ਕੈਮਰਾ ਪੂਰੀ ਗੱਡੀ ਪੂਰੀ।
ਜੇ ਨਹੀਂ ਕਾਇਮ ਹੁਣ ਕਰ ਦਿੰਦੇ ਅੰਦਰ ਹੈ। ਹੋਰ ਠੀਕ ਹੈ?
ਹਾਂ, ਠੀਕ ਠਾਕ।
ਆ ਜਾਓ ਬੱਚੇ ਸਾਰੇ, ਉਤਰਿਓ।
ਠੀਕ ਆ, ਵਧੀਆ ਪ੍ਰੋਗਰਾਮ ਦੇਖਾਂਗੇ, ਵਧੀਆ ਮਨਾਵਾਂਗੇ, ਨੱਚਾਂ ਟੱਪਾਂਗੇ।
ਹਾਂ, ਨੱਚਾਂ ਟੱਪਾਂਗੇ ਪੂਰਾ। ਹਾਂ ਹਾਂ, ਬਾਕੀ ਚੱਲਦੇ ਅੰਦਰ ਆਪਾਂ ਦੇਖਦੇ ਆ ਮਾਹੌਲ ਹਨਾ।
ਹੂੰ ਔਰ ਹੁਣ ਚੱਲਦੇ ਆਂ ਅੰਦਰ, ਅੰਦਰ ਦੇਖਦੇ ਆਂ ਪ੍ਰੋਗਰਾਮ ਮਾਹੌਲ।
ਹੂੰ ਲੋ ਮਿੱਤਰੋ, ਕੰਮ ਓਕੇ ਹੋਇਆ ਪਿਆ, ਬਾਹਰੇ ਮੁੰਡੇ ਧੁੱਪੇ ਬਹਿ ਗਏ, ਬਾਕੀ ਕੁੜੀ ਵਾਲੇ ਹਲੇ ਆਏ ਨਹੀਂ ਹੈਗੇ। ਅੰਦਰ ਪਾਰ ਰੱਖੇ ਨੇ ਲਪੇਟੇ ਗੱਭਰੂਆਂ ਨੇ। ਬਾਕੀ ਫੇਰ ਮਿਲਦੇ ਆ ਤੁਹਾਨੂੰ, ਖਾ ਪੀ ਲਈਏ ਨੇ। ਬਿੰਦੂ ਦੀਆਂ ਮੁੱਛਾਂ ਦੇ ਫੈਨ ਅੱਜ ਸਰਦਾਰ ਜੀ। ਹਮ।
ਲੋ ਬਾਬੇ, ਉਹ ਬਹੁਤ ਟਾਈਮ ਹੋ ਗਿਆ ਖੜੇ ਨੂੰ, ਮਿਲਣੀ ਚੱਲ ਰਹੀ ਆ, ਮਿਲਣੀ ਚੱਲ ਰਹੀ ਆ। ਇਦੋਂ ਬਾਅਦ ਚੋਂ ਚੱਲਦੇ ਆ ਗੇਟ ਕਣੀ। ਹੂੰ ਗੇਟ ਰੋਕਣ ਵਾਲੀ ਰਸਮ ਕਰਨੀ ਆ ਕੁੜੀਆਂ। ਮੈਂ ਦੱਸਣਾ ਭੁੱਲ ਗਿਆ ਮਿੱਤਰੋ, ਕੁੜੀ ਵਾਲੇ ਚੀਮਿਆਂ ਤੋਂ ਨੇ। ਆਪਾਂ ਨੂੰ ਮਿਲ ਗਏ ਇੱਕ ਦੋ ਮਿੱਤਰ ਆਪਣੇ। ਆਪਾਂ ਹੈਗਾ ਮੁੰਡੇ ਵਾਲੇ ਕਣੀ ਅੱਜ। ਉਹ ਮਿੱਤਰੋ ਮੁੰਡੇ ਵੇਟ ਕਰੀ ਜਾਂਦੇ ਨੇ, ਕਹਿੰਦੇ ਨੱਚਣ ਦਾ ਟਾਈਮ ਲਿਆਓ ਛੇਤੀ ਛੇਤੀ।
ਤੁਹਾਡੇ ਲਾਡਲੇ ਗੀਤ, ਤੁਹਾਡੇ ਆਪਣੇ ਨਗਰ ਦੇ ਜੰਪਲ, ਜਿਹੜੇ ਹਰੇਕ ਹਾਂਜੀ ਸਮਾਜ ਸੇਵੀ ਤੇ ਹਰ ਇੱਕ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਹੁਣ ਥੋੜਾ ਟਾਈਮ ਰਹਿ ਗਿਆ, ਫਿਰ ਨੱਚਦੇ ਆ। ਪੈਲਸ ਭਰੀ ਪਈ ਆ ਪੂਰੀ। ਉਹ ਗੱਭਰੂ ਸਾਡੇ ਕਾਲੇ ਹੋ ਰਹੇ ਨੇ ਨੱਚਣ ਨੂੰ।
ਸੋ ਰਾਜਨੀਤਿਕ ਦਾ ਸਮੇਲ ਆਪ ਜੀ ਦੇ ਨਜ਼ਰ ਆਣਾ ਸਰ। ਸੋ ਮੁਬਾਰਕ, ਜੋੜੀ ਨੂੰ ਸਪੋਰਟ ਕਰਕੇ ਲੈ ਕੇ ਆਉਣਗੇ। ਸੋ ਦੁਬਾਰਾ ਫਿਰ ਦੋਵਾਂ ਪਰਿਵਾਰਾਂ ਨੂੰ ਮੁਬਾਰਕਾਂ, ਵਧਾਈਆਂ। ਸੋ ਉਸ ਤੋਂ ਪਹਿਲਾਂ ਇੱਕ ਪਿਆਰਾ ਜਿਹਾ ਗੀਤ ਆਪ ਜੀ ਦੇ ਨਜ਼ਰ ਨਸ਼ਾ, ਸੋ ਪੰਜਾਬ ਦੀ ਓਪਨ।
ਮਿੱਤਰੋ ਹੁਣ ਮੁੰਡੇ ਸਾਰੇ ਨੱਚਣ ਲੱਗ ਗਏ, ਅਸੀਂ ਆ ਗਏ ਤੇ ਇੱਧਰ ਗੇੜਾ ਕੱਢਣ ਗੇੜਾ। ਹੁਣ ਅਸੀਂ ਚੱਲੇ ਆ ਨੱਚਣ, ਨੱਚਣ ਲੱਗਦੇ ਆ ਬਸ, ਹੁਣ ਟਾਈਮ ਬਹੁਤ ਹੋ ਗਿਆ, ਪਾਉਣੇ ਆ ਖੋਰੂ ਹੁਣ।
ਕੁੜੀ ਮੈਂ ਸਭ ਕੁਝ ਜਾਣਦੀ।
ਲੋ ਮਿੱਤਰੋ, ਨੱਚ ਟੱਪ ਕੇ ਬਾਹਰ ਨਾ ਪਾਤਾ ਤੇ ਹੁਣ ਰੋਟੀ ਖਾ ਕੇ ਦੁਬਾਰੇ ਫੇਰ ਨੱਚਦੇ ਆ।
ਸੋ ਮੁਬਾਰਕ ਜੋੜੀ ਨੱਚ ਕੇ ਸਾਥ ਰਹੀ ਹੈ ਜੀ, thank you. ਸਾਰੇ ਮਹਿਮਾਨ ਨਾਲ ਆ ਕੇ, ਦਾਦਕਾ ਫੈਮਿਲੀ, ਦਾਦਕਾ ਫੈਮਿਲੀ, ਦੁੱਲਾ ਸਾਹਿਬ ਦੇ ਚਾਚਾ ਜੀ, ਤਾਇਆ ਜੀ, ਮਾਸੜ ਜੀ, ਫੁੱਫੜ ਜੀ, ਮਾਮਾ ਜੀ, ਨਾਨਾ ਜੀ, ਜੀਜਾ ਜੀ, ਡੈਡੀ ਜੀ। ਲਓ ਜੀ, ਹੁਣ ਖੁੱਲੇ ਜਿਹੇ ਪੈਸੇ ਲੈ ਕੇ ਆਓ ਕਿਉਂਕਿ ਤੁਹਾਡੇ ਪਿਆਰੇ ਬੱਚੇ ਨੱਚ ਕੇ ਸਾਥ ਦੇ ਰਹੇ ਨੇ। ਦੁੱਲਾ ਸਾਹਿਬ ਦੀਆਂ ਚਾਚੀਆਂ, ਤਾਈਆਂ, ਮਾਸੀਆਂ, ਮਾਮੀਆਂ, ਖਾਸ ਕਰਕੇ ਭਰਜਾਈਆਂ, ਭੂਆ ਜੀ ਨੂੰ ਬੇਨਤੀ ਹੈ, ਭੈਣਾਂ ਨੂੰ ਬੇਨਤੀ ਹੈ ਜੀ ਨਾਲ ਆ ਕੇ। Welcome ਜੀ, welcome. ਹਾਂਜੀ, ਸਾਡੇ ਰੁਪਿੰਦਰ ਜੀ ਆਪਟੀਕਲ ਵਾਲੇ, ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ। ਰੁਪਿੰਦਰ ਆਪਟੀਕਲ, ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ। ਹਾਂਜੀ, ਓ ਵਾਹ ਜੀ ਵਾਹ। ਹਾਂ, ਨਚਾ ਕੇ ਜੋੜੀ ਨੂੰ ਭਾਈ, ਜੋੜੀ ਨੂੰ ਨਚਾ ਲਓ ਜਿਨ੍ਹਾਂ ਦੇ ਵਿਆਹ 'ਚ ਆਪਾਂ ਨੱਚ ਰਹੇ ਹਾਂ, ਜੋੜੀ ਨੂੰ ਨਚਾ ਕੇ। ਹਾਂਜੀ, ਆ ਜਾਓ ਜੀ। ਦੁੱਲਾ ਸਾਹਿਬ ਦੇ ਚਾਚਾ ਜੀ, ਤਾਇਆ ਜੀ, ਮਾਸੜ ਜੀ, ਫੁੱਫੜ ਜੀ, ਮਾਮਾ ਜੀ, ਨਾਨਾ ਜੀ, ਜੀਜਾ ਜੀ, ਡੈਡੀ ਜੀ, ਦੁੱਲਾ ਸਾਹਿਬ ਦੇ ਚਾਚੀਆਂ, ਤਾਈਆਂ, ਮਾਸੀਆਂ, ਮਾਮੀਆਂ, ਘਰ ਤੋਂ ਵਧਾਈਆਂ, ਪਲੀਜ਼ ਕਰਿਓ ਜੀ। ਓਹੋ, ਓ thank you ਜੀ, ਬੜਾ ਮਾਣ ਪਿਆਰ ਸਤਿਕਾਰ ਸਾਡੇ ਮਹਿਮਾਨਾਂ ਨੂੰ। ਰੁਪਿੰਦਰ ਬਾਈ ਕਰੇ ਤੰਦਰੁਸਤੀਆਂ ਬਖਸ਼ੇ। ਜਿੰਨੇ ਵੀ ਸਾਡੇ ਕੈਨੇਡਾ ਤੋਂ ਵੀਰ ਪਹੁੰਚੇ ਆ, ਐਨ ਆਰ I ਵੀਰ ਪਹੁੰਚੇ, ਧੰਨਵਾਦ।
ਹੋਇਆ ਤੇਰਾ ਕੰਨ ਸੁਣੇ ਇਕੱਠੀਆਂ ਪਾਵਾਂਗੇ, ਹੁੰਦੀਆਂ ਇਸ਼ਕ ਦੀਆਂ ਜੋ ਬਾਤਾਂ, ਫਿਰ ਹੱਸ ਕੇ ਲੰਘਣਗੀਆਂ ਹੀਰੀਏ ਲੰਮੀਆਂ ਲੰਮੀਆਂ ਰਾਤਾਂ, ਫਿਰ ਲੰਮੀਆਂ ਲੰਮੀਆਂ ਰਾਤਾਂ।
ਆ ਜਾਓ ਜੀ ਜਨਾਬ ਤੰਜੀ ਜੀ।
ਹਵੇਲੀ ਗੁੰਜੇ ਨੀ ਕਿਹੜਾ ਮੇਰੇ ਭਾਂਡੇ ਮਾਂਜੂ, ਭਾਂਡੇ ਮਾਂਜੂ ਕੌਣ ਵੇਲੇ ਨੂੰ ਹੁੰਜੇ ਲੈ ਕੇ ਜਾਊ। ਗੋਰੇ ਗੋਰੇ ਮੁਖੜੇ ਤੇ ਕਾਲੀਆਂ ਨੇ ਐਨਕਾਂ।
ਲੋ ਬਾਬਿਓ, ਹਨੇਰਾ ਬਹੁਤ ਹੋ ਚੁੱਕਿਆ। ਆਪਾਂ ਆ ਗਏ ਪੈਲਸ ਚੋਂ, ਪਿੰਡ ਚੱਲੇ ਆ ਹੁਣ। ਆਉਣ ਤਾਂ ਦਿੰਦੇ ਨਹੀਂ ਸੀ ਆਪਾਂ ਨੂੰ, ਮਸਾਂ ਹੀ ਆਇਆਂਗੇ। ਤੇ ਬਾਕੀ ਸੰਗਰੂਰ ਪਹੁੰਚ ਗਏ ਆਪਾਂ, ਚੱਲਦੇ ਆ ਹੁਣ ਪਿੰਡ, ਘਰੇ ਜਾ ਕੇ ਮਿਲਦੇ ਆ ਤੁਹਾਨੂੰ। ਲਓ ਮਿੱਤਰੋ, ਆਪਾਂ ਉੱਬਲ ਪਹੁੰਚ ਗਏ। ਇੱਧਰ ਕਹਿੰਦੇ ਨਾਨਕਾ ਮੇਲ ਹੋ ਜਾਂਦਾ ਇੱਕ। ਹਨੇਰਾ ਬਹੁਤ ਹੋ ਚੁੱਕਿਆ ਇਹਨਾਂ ਨੂੰ ਵੀ। ਹੁਣ ਆਇਆ ਨਾਨਕਾ ਮੇਲ, ਪਾਏ ਫਿਰਦੇ ਨੇ ਘੱਗਰੇ ਘੁੱਗਰੇ ਪਾਈ ਫਿਰਦੀਆਂ ਨੇ ਬੁੜੀਆਂ। ਸੜਕ ਰੋਕ ਰੱਖੀ ਆ ਸਾਰੀ। ਹੈਂ, ਨੱਚ ਰਹੇ ਨੇ ਪੂਰਾ, ਹੁਣ ਤਾਂ ਚਾਅ ਹੈ ਵਿਆਹ ਦਾ ਪੂਰਾ।
ਜਵਾਕ ਖੁਸ਼ ਨੇ ਪੂਰੇ। ਲੋ ਮਿੱਤਰੋ, ਹਨੇਰਾ ਬਹੁਤ ਜ਼ਿਆਦਾ ਹੋ ਚੁੱਕਿਆ ਤੇ ਆਪਾਂ ਘਰੇ ਪਹੁੰਚ ਗਏ। ਬਾਕੀ ਯਾਰ ਬਲੌਗ the and ਇੱਥੇ ਹੀ ਕਰਦੇ ਹਾਂ ਤੇ ਥੱਕ ਬਹੁਤ ਗਏ, ਗਲਾ ਵੀ ਬਹਿ ਗਿਆ ਕੂਕਾਂ ਮਾਰ ਮਾਰ। ਤੇ ਬਾਕੀ ਬਲੌਗ the and ਇੱਥੇ ਹੀ ਕਰਦੇ ਹਾਂ, ਲਾਈਕ ਕਮੈਂਟ ਕਰ ਦਿਓ। ਮਿਲਦੇ ਹਾਂ ਕਿਸੇ ਘੈਂਟ ਜਿਹੇ ਬਲੌਗ ਨਾਲ।